ਹਾਲੇਲੂਇਆ। ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਇੱਕ ਵਾਰ ਫੇਰ ਤੁਹਾਡਾ ਮੈਂ ਇਸ ਪ੍ਰਭੂ ਦੀ ਪਵਿੱਤਰ ਅਤੇ ਪਾਵਨ ਹਜ਼ੂਰੀ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਆਪਾਂ ਸਿੱਖਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ ਕਿ ਕਿਸ ਤਰ੍ਹਾਂ ਯਹੋਵਾ ਪਰਮੇਸ਼ਵਰ ਤੁਹਾਨੂੰ ਅਤੇ ਮੈਨੂੰ ਛੁਟਕਾਰਾ ਦਿੰਦਾ ਹੈ। ਹਾਲੇਲੂਇਆ। ਅੱਜ ਅਸੀਂ ਪੜ੍ਹਾਂਗੇ ਯਸ਼ਾਇਆ ਦੀ ਕਿਤਾਬ, ਉਹਦਾ 48 ਅਧਿਆਏ, ਉਹਦੀ 17 ਆਇਤ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ ਕਿ ਪਰਮੇਸ਼ਵਰ ਨੇ ਕਿਸ ਤਰ੍ਹਾਂ ਆਪਣੇ ਲੋਕਾਂ ਦੇ ਨਾਲ, ਆਪਣੀ ਪਰਜਾ ਦੇ ਨਾਲ ਬੜੇ ਵੱਡੇ ਅਚੰਭੇ, ਅਲੌਕਿਕ ਅਤੇ ਚਮਤਕਾਰੀ ਕੰਮ ਕੀਤੇ। ਹਾਲੇਲੂਇਆ। ਕਈ ਵਾਰ ਜਦੋਂ ਆਪਾਂ ਪੁਰਾਣੇ ਨਿਯਮ ਦੇ ਵਿੱਚ ਵੇਖਦੇ ਹਾਂ, ਕਈ ਵਾਰ ਪ੍ਰਭੂ ਦੇ ਲੋਕਾਂ ਨੇ, ਜਿਹੜੇ ਪ੍ਰਭੂ ਦੀ ਖਾਸ ਪਰਜਾ ਸੀ, ਉਹਨਾਂ ਨੇ ਜਗ੍ਹਾ ਜਗ੍ਹਾ ਤੇ ਪ੍ਰਭੂ ਦੇ ਵਚਨਾਂ ਦੀ ਅਣਆਗਿਆਕਾਰੀ ਕੀਤੀ। ਉਹਨਾਂ ਨੇ ਪ੍ਰਭੂ ਦੀ ਆਵਾਜ਼ ਨੂੰ ਨਹੀਂ ਪਛਾਣਿਆ। ਉਹ ਉਹਨਾਂ ਨਬੀਆਂ ਦੇ ਆਸਰੇ ਚੱਲਦੇ ਸੀ ਜਿਹੜੇ ਨਬੀ ਪ੍ਰਭੂ ਵੱਲੋਂ ਜਾਂ ਯਹੋਵਾ ਪਰਮੇਸ਼ਰ ਵੱਲੋਂ ਨਹੀਂ ਠਹਿਰਾਏ ਜਾਂਦੇ ਸੀ। ਲੇਕਿਨ ਇੱਥੇ ਪ੍ਰਭੂ ਦਾ ਸੱਚਾ ਨਬੀ ਯਸ਼ਾਇਆ ਕੀ ਕਹਿੰਦਾ ਹੈ ਕਿ ਚਾਹੇ ਤੁਸੀਂ ਬਹੁਤ ਮਾੜੇ ਕੰਮ ਔਰ ਬਦਕਾਰੀ ਨਾਲ ਭਰਿਆ ਜੀਵਨ ਜਿਹੜਾ ਹੈ ਤੁਸੀਂ ਜਿਉਂਦੇ ਹੋ, ਸਟਿਲ ਇਸ ਦੇ ਬਾਵਜੂਦ ਵੀ ਜਿਹੜਾ ਪ੍ਰਭੂ ਹੈ ਉਹ ਤੁਹਾਨੂੰ ਪਿਆਰ ਕਰਦਾ ਹੈ, ਉਹ ਤੁਹਾਨੂੰ ਡਿਲੀਵਰ ਕਰਨਾ ਚਾਹੁੰਦਾ ਹੈ, ਉਹ ਤੁਹਾਨੂੰ ਸਦਾ ਲਈ ਛੁਟਕਾਰਾ ਦੇਣਾ ਚਾਹੁੰਦਾ ਹੈ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਹਾਂ, ਕਈ ਵਾਰ ਕੀ ਹੁੰਦਾ ਕਿ ਆਪਣੇ ਕੋਲ ਜਾਣੇ ਜਾਂ ਅਣਜਾਣੇ ਕਰਕੇ ਕਈ ਤਰ੍ਹਾਂ ਦੇ ਪਾਪ ਸਾਡੇ ਕੋਲ ਹੋ ਜਾਂਦੇ ਨੇ, ਜਿਹੜੇ ਪਾਪ ਪ੍ਰਭੂ ਵੱਲੋਂ ਸਵੀਕਾਰ ਨਹੀਂ ਕੀਤੇ ਜਾ ਸਕਦੇ। ਫਿਰ ਵੀ ਪ੍ਰਭੂ ਤੁਹਾਨੂੰ ਤੇ ਮੈਨੂੰ ਪਿਆਰ ਕਰਦਾ ਹੈ, ਉਹਨਾਂ ਨੂੰ ਇੱਕ ਸਾਈਡ ਤੇ ਕਰਕੇ ਤੁਹਾਨੂੰ ਤੇ ਮੈਨੂੰ ਇੱਕ ਸੁੱਖ, ਇੱਕ ਆਨੰਦਮਈ ਭਰਿਆ ਜੀਵਨ ਦੇਣਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਮੇਰੇ ਬੱਚੇ ਔਰ ਮੇਰੀਆਂ ਬੱਚੀਆਂ, ਮੇਰੇ ਬੇਟੇ ਜਾਂ ਮੇਰੇ ਬੇਟੀਆਂ, ਉਹ ਉਸ ਮਾਰਗ ਤੇ ਚੱਲਣ ਜਿਹੜੇ ਮਾਰਗਾਂ ਤੇ ਮੈਂ ਉਹਨਾਂ ਨੂੰ ਚਲਾਉਣਾ ਚਾਹੁੰਦਾ ਹਾਂ। ਹਾਲੇਲੂਇਆ। ਆਪਾਂ ਪੜ੍ਹਾਂਗੇ 17 ਵਚਨ, 48 ਦਾ 17 ਪੜ੍ਹਾਂਗੇ। ਯਹੋਵਾ ਤੇਰਾ ਛੁਡਾਉਣ ਵਾਲਾ, ਇਜ਼ਰਾਈਲ ਦਾ ਪਵਿੱਤਰ ਪੁਰਖ ਇਉਂ ਆਖਦਾ ਹੈ, ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ। ਹਾਲੇਲੂਇਆ। ਇੱਥੇ ਕੀ ਹੈ? ਪ੍ਰਭੂ ਦਾ ਦਾਸ ਯਸ਼ਾਇਆ ਭਵਿੱਖਬਾਣੀ ਕਰ ਰਿਹਾ ਹੈ ਉਹਨਾਂ ਵਾਸਤੇ ਜਿਹੜੇ ਲੋਕ ਅਣਆਗਿਆਕਾਰੀ ਦਾ ਜੀਵਨ ਬਤੀਤ ਕਰ ਰਹੇ ਸੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚੋਂ ਪ੍ਰਭੂ ਦਾ ਡਰ, ਭੈ ਔਰ ਫੀਅਰ ਜਿਹੜਾ ਦੂਰ ਹੋ ਗਿਆ ਸੀ। ਉਹ ਗੁਲਾਮੀ ਦੇ ਵਿੱਚ ਸੀ, ਉਹ ਅਸੀਰੀ ਦੇ ਵਿੱਚ ਸੀ, ਲੇਕਿਨ ਫਿਰ ਵੀ ਪ੍ਰਭੂ ਕਹਿੰਦਾ ਕਿ ਮੈਂ ਤੁਹਾਡਾ ਛਡਾਉਣ ਵਾਲਾ ਪਰਮੇਸ਼ਰ ਹਾਂ। ਹਾਲੇਲੂਇਆ। ਆਪਾਂ ਦੇਖਦੇ ਹਾਂ ਪੁਰਾਣੇ ਨਿਯਮ ਦੇ ਵਿੱਚ ਬਹੁਤ ਵਾਰੀ ਪ੍ਰਭੂ ਦੇ ਲੋਕਾਂ ਨੇ, ਪ੍ਰਭੂ ਦੀ ਪਰਜਾ ਨੇ ਪ੍ਰਭੂ ਦੇ ਵਚਨਾਂ ਤੇ ਆਪਣਾ ਮਨ ਨਹੀਂ ਲਾਇਆ। ਉਹਨਾਂ ਨੇ ਉਹ ਕੰਮ ਕੀਤੇ ਜਿਹੜੇ ਕੰਮ ਪ੍ਰਭੂ ਨੂੰ ਗੁੱਸਾ ਦਿਵਾਉਂਦੇ ਸੀ, ਜਿਹੜੇ ਕੰਮਾਂ ਤੋਂ ਪ੍ਰਭੂ ਘਿਰਣਾ ਕਰਦਾ ਹੈ, ਨਫ਼ਰਤ ਕਰਦਾ ਹੈ, ਹੇਟ ਕਰਦਾ ਹੈ, ਉਹੀ ਕੰਮ ਇਜ਼ਰਾਈਲੀ ਲੋਕਾਂ ਨੇ, ਪ੍ਰਭੂ ਦੇ ਲੋਕਾਂ ਨੇ ਵਾਰ-ਵਾਰ ਕੀਤੇ ਤੇ ਪ੍ਰਭੂ ਨੇ ਕੀ ਕੀਤਾ? ਉਹਨਾਂ ਨੂੰ ਵਿਸਾਰ ਦਿੱਤਾ। ਹਾਲੇਲੂਇਆ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਅੱਗੇ ਪੜ੍ਹਦੇ ਹਾਂ, ਕਹਿੰਦਾ ਪਿੱਤਰ ਆਖਦਾ, ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ ਜੋ ਤੈਨੂੰ ਲਾਭ ਉਠਾਉਣ ਦੀ ਸਿੱਖਿਆ ਦਿੰਦਾ ਹਾਂ। ਹਾਲੇਲੂਇਆ। ਦੇਖੋ, ਤੁਹਾਡਾ ਤੇ ਮੇਰਾ ਪਰਮੇਸ਼ਵਰ ਆਪਣੇ ਲੋਕਾਂ ਦੇ ਨਾਲ, ਆਪਣੇ ਪੀਪਲ ਦੇ ਨਾਲ ਕਿੰਨਾ ਜ਼ਿਆਦਾ ਪਿਆਰ ਕਰਦਾ ਹੈ। ਕਹਿੰਦਾ ਮੈਂ ਤੁਹਾਨੂੰ ਉਹ ਸਿੱਖਿਆ ਦਿੰਦਾ ਹਾਂ ਜਿਹਦੇ ਵਿੱਚ ਕੀ ਹੈ? ਲਾਭ ਹੈ, ਜਿਹਦੇ ਵਿੱਚ ਕੋਈ ਹਾਨੀ ਨਹੀਂ ਹੈ। ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਬਾਰੇ ਕਦੇ ਵੀ ਉਹ ਚੀਜ਼ ਨਹੀਂ ਸੋਚਾਂਗੇ ਜਾਂ ਆਪਣੀ ਬੇਟੀ ਜਾਂ ਬੇਟੇ ਵਾਸਤੇ ਜਿਹੜੀ ਚੀਜ਼ ਨੁਕਸਾਨਦੇਹ ਹੋਵੇ, ਜਿਹਦੇ ਵਿੱਚ ਲਾਸ ਹੋਵੇ, ਜਿਹਦੇ ਵਿੱਚ ਹਾਨੀ ਹੋਵੇ, ਇਸੇ ਤਰ੍ਹਾਂ ਤੁਹਾਨੂੰ ਤੇ ਮੈਨੂੰ ਬਣਾਉਣ ਵਾਲਾ ਉਹ ਮਾਲਕ, ਉਹ ਖੁਦਾ, ਉਹ ਕਦੇ ਅਜਿਹੀ ਸੋਚ ਤੁਹਾਡੇ ਅਤੇ ਮੇਰੇ ਪ੍ਰਤੀ ਨਹੀਂ ਰੱਖਦਾ ਜਿਹਦੇ ਵਿੱਚ ਤੁਹਾਡਾ ਤੇ ਮੇਰਾ ਨੁਕਸਾਨ ਹੋਵੇ। ਹਾਲੇਲੂਇਆ। ਕਈ ਵਾਰ ਆਪਾਂ ਅਣਆਗਿਆਕਾਰੀ ਕਰਦੇ ਹਾਂ, ਲੇਕਿਨ ਪਰਮੇਸ਼ਵਰ ਯਹੋਵਾ ਤੁਹਾਡੇ ਅਤੇ ਮੇਰੇ ਨਾਲ ਪ੍ਰਭੂ ਦੇ ਵਚਨ ਰਾਹੀਂ ਗੱਲ ਕਰਦਾ ਹੈ। ਹਾਲੇਲੂਇਆ। ਕੀ ਕਹਿੰਦਾ ਹੈ? ਜੋ ਤੈਨੂੰ ਉਸ ਰਾਹ ਪਾਉਂਦਾ ਹਾਂ ਜਿਸ ਰਾਹ ਤੇ ਤੈਂ ਜਾਣਾ ਹੈ। ਹਾਲੇਲੂਇਆ। ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਰਸਤੇ ਤੇ ਪ੍ਰਭੂ ਦੇ ਰਸਤਿਆਂ ਦੇ ਵਿੱਚ ਬੜਾ ਡਿਫਰੈਂਟ ਹੁੰਦਾ ਹੈ, ਆਪਣੀਆਂ ਸੋਚਾਂ ਦੇ ਵਿੱਚ ਤੇ ਪ੍ਰਭੂ ਦੀਆਂ ਸੋਚਾਂ ਦੇ ਵਿੱਚ ਬੜਾ ਡਿਫਰੈਂਟ ਹੁੰਦਾ ਹੈ। ਕੀ ਹੈ? ਪ੍ਰਭੂ ਉਸ ਰਸਤਿਆਂ ਤੇ ਲੈ ਕੇ ਤੁਹਾਨੂੰ ਅਤੇ ਮੈਨੂੰ ਜਾਣਾ ਚਾਹੁੰਦਾ ਹੈ ਜਿਹੜੇ ਰਸਤੇ ਤੇ ਤੁਹਾਨੂੰ ਅਤੇ ਮੈਨੂੰ ਫਾਇਦਾ ਹੋਵੇ। ਹਾਲੇਲੂਇਆ। ਜਿਸ ਰਸਤੇ ਤੇ ਅਨੰਤ ਜੀਵਨ ਹੋਵੇ, ਜਿਸ ਰਸਤੇ ਤੇ ਜੀਵਨ ਦਾ ਮੁਕਟ ਹੋਵੇ। ਹਾਲੇਲੂਇਆ। ਪ੍ਰਭੂ ਤੁਹਾਡੇ ਤੇ ਮੇਰੇ ਤੋਂ ਕੀ ਚਾਹੁੰਦਾ ਹੈ? ਉਹਨੂੰ ਤੁਹਾਡੇ ਰੰਗ ਨਾਲ, ਤੁਹਾਡੀ ਐਜੂਕੇਸ਼ਨ ਨਾਲ, ਤੁਹਾਡੇ ਪ੍ਰੋਸਪੈਰਿਟੀ ਨਾਲ, ਤੁਹਾਡੇ ਅਮੀਰਪਨ ਨਾਲ ਉਹਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪ੍ਰਭੂ ਚਾਹੁੰਦਾ ਹੈ ਕਿ ਉਹ ਮੇਰੇ ਵਟਐਵਰ ਜੋ ਮੈਂ ਉਹਨਾਂ ਨੂੰ ਕਿਹਾ ਹੋਇਆ ਹੈ, ਉਹ ਉਸ ਦੇ ਅਨੁਸਾਰ ਚੱਲਣ।
ਹਾਲੇਲੂਇਆ। ਅੱਜ ਕੱਲ੍ਹ ਕੀ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਅਧਰਮ ਦਾ ਕੰਮ ਜਿਹੜਾ ਜ਼ਿਆਦਾ ਹੋ ਰਿਹਾ ਹੈ, ਲੇਕਿਨ ਪ੍ਰਭੂ ਦੇ ਵਚਨ ਤੋਂ ਮਸੀਹ ਲੋਕ ਵੀ ਹਟ ਕੇ ਉਹ ਪ੍ਰਭੂ ਦੇ ਕੋਲੋਂ ਸਹੀ ਰਸਤਾ, ਸਹੀ ਜੀਵਨ ਨਹੀਂ ਮੰਗ ਰਹੇ, ਲੇਕਿਨ ਉਹ ਕੀ ਮੰਗ ਰਹੇ ਨੇ? ਭੋਗ ਵਿਲਾਸ ਦੀਆਂ ਚੀਜ਼ਾਂ ਮੰਗ ਰਹੇ ਨੇ, ਜਿਹੜੀਆਂ ਚੀਜ਼ਾਂ ਨਾਸ਼ਵਾਨ ਨੇ, ਜਿਹੜੀਆਂ ਚੀਜ਼ਾਂ ਪੈਰਿਸ਼ੇਬਲ ਨੇ, ਜਿਨ੍ਹਾਂ ਦਾ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਉਹ ਇੱਕ ਪਰਛਾਵੇਂ ਦੀ ਤਰ੍ਹਾਂ ਨੇ। ਪੈਸਾ ਵੀ ਇੱਕ ਪਰਛਾਵੇਂ ਦੀ ਤਰ੍ਹਾਂ ਹੈ, ਗਰੀਬੀ ਔਰ ਅਮੀਰੀ ਵੀ ਇੱਕ ਪਰਛਾਵੇਂ ਦੀ ਤਰ੍ਹਾਂ ਹੈ, ਇਹ ਕਲਰ ਵੀ ਇੱਕ ਪਰਛਾਵੇਂ ਦੀ ਤਰ੍ਹਾਂ ਹੈ, ਜਿਹੜਾ ਆਪਣਾ ਰੰਗ ਰੂਪ ਹੈ। ਤੁਹਾਨੂੰ ਤੇ ਮੈਨੂੰ ਪ੍ਰਭੂ ਦੇ ਕੋਲੋਂ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਹੜੀ ਅਨੰਤ ਹੈ, ਜਿਹਦਾ ਕੋਈ ਅੰਤ ਨਹੀਂ ਹੈ। ਉਹ ਹੈ ਪ੍ਰਭੂ ਯਿਸੂ ਮਸੀਹ ਕੋਲੋਂ ਜੀਵਨ ਮੰਗਣਾ। ਹਾਲੇਲੂਇਆ। ਕਿਉਂਕਿ ਉਹਦੀ ਕੁਰਬਾਨੀ ਦੇ ਸਦਕਾ, ਉਹਦੀ ਸ਼ਹੀਦੀ ਦੇ ਸਦਕਾ, ਉਹਦੇ ਖੂਨ ਬਲੱਡ ਬਹਾਉਣ ਦੇ ਸਦਕਾ ਹੀ ਤੁਹਾਨੂੰ ਤੇ ਮੈਨੂੰ ਜੀਵਨ ਮਿਲਿਆ ਹੈ, ਕਿਉਂਕਿ ਤੁਹਾਡਾ ਤੇ ਮੇਰਾ ਜੀਵਨ ਪਾਪ ਦੇ ਵਿੱਚ ਕੀ ਸੀ? ਮਰਿਆ ਹੋਇਆ ਸੀ। ਹਾਲੇਲੂਇਆ। ਲੇਕਿਨ ਉਹਨੇ ਉਸ ਪਵਿੱਤਰ ਲਹੂ ਨੂੰ ਬਹਾ ਕੇ ਤੁਹਾਨੂੰ ਤੇ ਮੈਨੂੰ ਕੀ ਕੀਤਾ? ਡਿਲੀਵਰ ਕੀਤਾ from the hands of Satan. Hallelujah. ਉਹਨੇ ਤੁਹਾਨੂੰ ਤੇ ਮੈਨੂੰ ਸ਼ੈਤਾਨ ਦੇ ਹੱਥੋਂ ਕੀ ਕੀਤਾ? ਆਜ਼ਾਦ ਕੀਤਾ, ਤਾਂ ਕਿ ਤੁਹਾਨੂੰ ਤੇ ਮੈਨੂੰ ਜਿਹੜਾ ਹੈ ਅਨੰਤ ਜੀਵਨ ਮਿਲੇ। ਹਾਲੇਲੂਇਆ। ਇਸ ਲਈ ਕੀ ਹੈ, ਜਿਹੜੇ ਪ੍ਰਭੂ ਰਸਤੇ ਦਿਖਾਉਂਦਾ ਹੈ ਉਹ ਬਹੁਤ ਹੀ ਵਧੀਆ ਔਰ ਬਹੁਤ ਹੀ ਵਾਈਡ ਐਂਡ ਵਾਸਟ ਨੇ, ਔਰ ਉਹ ਤੁਹਾਨੂੰ ਤੇ ਮੈਨੂੰ ਅਨੰਤ ਜੀਵਨ ਵੱਲ ਲੈ ਕੇ ਜਾਣਗੇ। ਹਾਲੇਲੂਇਆ। ਜੇ ਪ੍ਰਭੂ ਕੋਲੋਂ ਅਨੰਤ ਜੀਵਨ ਮੰਗੋਗੇ, ਜੇ ਤੁਸੀਂ ਜੀਵਨ ਮੰਗੋਗੇ ਤੇ ਬਾਕੀ ਦੀਆਂ ਚੀਜ਼ਾਂ ਤੁਹਾਨੂੰ ਤੁਹਾਡਾ ਤੇ ਮੇਰਾ ਪਰਮੇਸ਼ਵਰ ਆਪਣੇ ਆਪ ਹੀ ਦੇ ਦੇਗਾ। ਹਾਲੇਲੂਇਆ। ਜਿਵੇਂ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ, ਮੇਰੇ ਧਰਮ ਤੇ ਰਾਜ ਦੀ ਖੋਜ ਕਰੋ, ਬਾਕੀ ਸਭ ਵਸਤਾਂ। ਉਹਨੇ ਇੱਕ ਚੀਜ਼ ਨਹੀਂ ਕਿਹਾ, ਇੱਕ ਜਾਂ ਦੋ ਜਾਂ ਤਿੰਨ, ਉਹਨੇ ਕਿਹਾ ਸਭ ਵਸਤਾਂ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ। ਹਾਲੇਲੂਇਆ। ਪ੍ਰਭੂ ਦੇ ਪਿਆਰੇ ਲੋਕੋ, ਭੈਣੋ ਤੇ ਭਰਾਓ, ਤੁਹਾਨੂੰ ਤੇ ਮੈਨੂੰ ਪ੍ਰਭੂ ਦੇ ਧਰਮ ਦੀ ਖੋਜ ਕਰਨੀ ਪਵੇਗੀ। ਜਦੋਂ ਅਸੀਂ ਪ੍ਰਭੂ ਦੇ ਧਰਮ ਦੀ ਖੋਜ ਕਰਾਂਗੇ ਤੇ ਸਾਰੀਆਂ ਵਸਤਾਂ ਜਿਹੜੀਆਂ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਚਾਹੀਦੀਆਂ ਨੇ ਉਹ ਮਿਲ ਜਾਣਗੀਆਂ। ਲੇਕਿਨ ਉਹਨਾਂ ਚੀਜ਼ਾਂ ਤੋਂ ਇਲਾਵਾ ਸਭ ਤੋਂ ਬੈਸਟ ਇੰਪੋਰਟੈਂਟ ਤੁਹਾਡੀ ਅਤੇ ਮੇਰੀ ਲਾਈਫ ਵਿੱਚ ਹੈ ਪ੍ਰਭੂ ਕੋਲੋਂ ਜੀਵਨ ਪਾਣਾ। ਜੇ ਜੀਵਨ ਹੈ ਤੇ ਤੁਹਾਡੇ ਕੋਲ ਸਾਰਾ ਕੁਝ ਹੈ। ਹਾਲੇਲੂਇਆ। ਇਸ ਲਈ ਜੀਵਨ ਉਹ ਪਾਉਣਾ ਹੈ ਜਿਹੜਾ ਵਚਨ ਦੇ ਅਨੁਸਾਰ ਹੈ। ਤੇ ਬਾਕੀ ਜਦੋਂ ਤੁਹਾਨੂੰ ਤੇ ਮੈਨੂੰ ਜੀਵਨ ਮਿਲ ਗਿਆ, ਬਾਕੀ ਸਾਰੀਆਂ ਚੀਜ਼ਾਂ ਪ੍ਰਭੂ ਸਮੇਂ ਸਿਰ ਤੁਹਾਨੂੰ ਤੇ ਮੈਨੂੰ ਮੁਹੱਈਆ ਕਰਾਵੇਗਾ। ਹਾਲੇਲੂਇਆ। ਆਓ ਇਸ ਵਚਨ ਦੀ ਦੁਆ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ ਇਸ ਸਮੇਂ ਵਾਸਤੇ। ਪ੍ਰਭੂ ਜੀ, ਮੈਂ ਦੁਆ ਕਰਦਾ ਹਾਂ ਜਿੰਨੇ ਵੀ ਭੈਣ ਭਾਈ ਪ੍ਰਭੂ ਜੀ ਇਸ ਵਚਨ ਨੂੰ ਆਨਲਾਈਨ ਸੁਣ ਰਹੇ ਨੇ, ਪ੍ਰਭੂ ਜੀ ਹਰੇਕ ਨਾਲ ਪ੍ਰਭੂ ਜੀ ਇਸ ਵਚਨ ਦੇ ਦੁਆਰਾ ਗੱਲਬਾਤ ਕਰੋ ਤਾਂ ਕਿ ਅਸੀਂ ਤੁਹਾਡੇ ਕੋਲੋਂ ਅਨੰਤ ਪ੍ਰਭੂ ਜੀ ਜੀਵਨ ਲੈ ਸਕੀਏ। ਪ੍ਰਭੂ ਜੀ, ਸਾਨੂੰ ਜੀਵਨ ਚਾਹੀਦਾ ਹੈ ਔਰ ਜੀਵਨ ਤੁਹਾਡੇ ਤੋਂ ਇਲਾਵਾ ਪ੍ਰਭੂ ਜੀ ਹੋਰ ਕੋਈ ਵੀ ਸਾਨੂੰ ਨਹੀਂ ਦੇ ਸਕਦਾ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਤੁਹਾਡੇ ਪਵਿੱਤਰ ਅਤੇ ਜਲਾਲੀ ਨਾਮ ਦੇ ਵਿੱਚ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।